ਸ਼ੁਰੂ ਕਰੋ।
ਆ ਮੈਂਬਰ ਸਾਹਿਬ, ਇੱਥੇ ਆਓ ਲਾ ਕੇ।
ਹਾਂ।
ਮੈਨੇਜਰ ਸਾਹਿਬ ਕਿਹੜੇ ਨੇ?
ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇੱਕ ਮਿੰਟ ਬਾਬਾ ਜੀ, ਇੱਕ ਮਿੰਟ।
ਰੋਣਾ ਨਹੀਂ ਬਾਪੂ, ਕੋਈ ਗੱਲ ਨਹੀਂ, ਠੀਕ ਆ।
ਕੋਈ ਗੱਲ ਨਹੀਂ, ਸਭ ਤੇਰੇ ਨਾਲ ਨੇ।
ਪਾਪਾ, ਇਹ ਲਾਉਣੀ ਵੀ ਨਹੀਂ ਆ।
ਆ ਨਹੀਂ ਹੁਣ ਲਾਣੀ।
ਦਸਤਾਰ ਲਾਉਣੀ ਨਹੀਂ ਆ ਤੇ ਦਸਤਾਰ ਦੇ ਕਰਕੇ ਤੇਰੀ।
ਇਹ ਹੁਣ ਫੌਜਾਂ ਨੇ ਸਜਾਈ ਆ।
ਪਹਿਰਾ ਦੇਣਾ ਵਾ, ਠੀਕ ਆ, ਦਸਤਾਰ ਦਾ ਮੁੱਲ ਰੱਖਣਾ ਵਾ।
ਹਾਂ, ਤਗੜਾ ਰਹੀ।
ਜੇ ਕੋਈ ਗੱਲਬਾਤ ਕਰੇ ਸਾਨੂੰ ਦੱਸਣਾ। ਹਾਂ,
ਪਾਓ ਮੈਨੂੰ ਸਾਹਿਬ, ਪਾਓ।
ਬੋਲੇ
ਸੋ ਨਿਹਾਲ, ਸਤਿ ਸ੍ਰੀ ਅਕਾਲ। ਭਾਈ, ਤੁਸੀਂ ਵੀ ਟੋਪੀ ਥੋੜਾ ਸਾਈਡ ਤੇ ਬਣਾ ਥੋੜਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਜਿਹੜੀ ਆ ਬਜ਼ੁਰਗ ਤੁਸੀਂ ਦੇਖ ਰਹੇ ਜੇ, ਪਿਛਲੇ ਦਿਨੀ ਜਿਹੜਾ ਅੰਮ੍ਰਿਤਸਰ ਦੇ ਵਿੱਚ ਇਹ ਘਟਨਾ ਵਾਪਰੀ ਸੀ, ਇਹਨਾਂ ਦੀ ਦਸਤਾਰ ਲਾਹ ਕੇ ਜਿਹੜਾ ਬਾਥਰੂਮ ਸਾਫ਼ ਕਰਾਇਆ ਗਿਆ ਸੀ, ਉਹ ਵੀਰ ਨੂੰ ਵੀ ਸੱਦਿਆ ਗਿਆ ਸੀ ਜਿੱਥੇ ਉਹ ਘਟਨਾ ਹੋਈ। ਉੱਥੇ ਜਿਹੜਾ ਉਹ ਮਾਫੀ ਮੰਗ ਗਿਆ, ਉਹਨੇ ਮਤਲਬ ਲਕੀਰਾਂ ਕੱਢੀਆਂ, ਪੰਜਾਂ ਪਿਆਰਿਆਂ ਤੇ ਪੇਸ਼ ਹੋਊਗਾ ਅਕਾਲ ਤਖਤ ਸਾਹਿਬ। ਜੋ ਉਹਨੂੰ ਪੰਜ ਪਿਆਰੇ ਸੇਵਾ ਲਾਉਣਗੇ, ਉਹ ਫਿਰ ਸੇਵਾ ਤੋਂ ਬਾਅਦ ਹੀ ਮਤਲਬ ਡਿਊਟੀ ਜੁਆਇਨ ਕਰੇਗਾ। ਉਹਨਾਂ ਤੱਕ ਉਹ ਕੁੜੀ ਤੇ ਜਿਹੜਾ ਉਹ ਵੀਰ ਆ, ਡਿਊਟੀ ਜੁਆਇਨ ਨਹੀਂ ਕਰੇਗਾ। ਆ ਮੈਨੇਜਰ ਸਾਹਿਬ ਜਾਂ ਮੈਨੇਜਰ ਸਾਹਿਬ ਨੇ ਜਿਹੜੀ ਉਹ ਇਸ ਚੀਜ਼ ਦੀ ਗਲਤੀ ਮੰਨੀ ਆ ਕਿ ਮੇਰੇ ਸਟਾਫ ਕੋਲ ਗਲਤੀ ਹੋਈ ਆ। ਉਹ ਆਪ ਜਿਹੜੀ ਦਸਤਾਰ ਸਜਾਉਣ ਨਾਲ ਆਏ ਆ। ਬਜ਼ੁਰਗਾਂ ਦੇ ਸਾਡੇ ਵੱਲੋਂ ਦਸਤਾਰ ਸਜਾ ਦਿੱਤੀ ਗਈ ਆ। ਗੁਰੂ ਸਾਹਿਬ ਕਿਰਪਾ ਕਰਨ, ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਬਾਕੀ ਜੇ ਅੱਗੇ ਤੋਂ ਕੋਈ ਇਹੋ ਜਿਹੀ ਘਟਨਾ ਲੱਗਦੀ ਆ ਜਾਂ ਵਾਪਰਦੀ ਆ, ਉਹਦਾ ਜ਼ਿੰਮੇਵਾਰ ਉਹ ਖੁਦ ਹੋਏਗਾ, ਉਸ ਨੂੰ ਮਾਫੀ ਨਹੀਂ ਦਿੱਤੀ ਜਾਊਗੀ। ਉਹਦਾ ਜਿਹੜੀ ਬਣਦੀ ਕਾਰਵਾਈ ਕੀਤੀ ਜਾਊ, ਬਣਦਾ ਸੋਧਾ ਲਾਇਆ ਜਾਊਗਾ। ਬਾਕੀ ਮੈਨੇਜਰ ਸਾਹਿਬ ਇਹ ਘਟਨਾ ਸਾਰਾ ਦੱਸ ਦੇਣਗੇ।
ਹਾਂਜੀ ਮੈਨੇਜਰ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਕੁਛ ਪਿਛਲੇ ਦਿਨਾਂ ਤੋਂ ਅ, ਮੰਦਭਾਗੀ ਘਟਨਾ ਹੋਈ ਸੀ ਕਿ ਸਾਡੇ ਬਜ਼ੁਰਗ ਪਿਤਾ ਅਸਮਾਨ ਨੇ, ਇਹਨਾਂ ਨੇ ਕਿਤੇ ਅ, ਪਾ- ਆਪਣੇ ਸਟੋਪ ਦੇ ਵਿੱਚ ਬਾਥਰੂਮ ਕੀਤਾ ਸੀ। ਉਹ ਜਿਹੜਾ ਸਾਡਾ ਸੇਵਾਦਾਰ ਸੀ ਉੱਥੇ ਆਪਣਾ ਸਟੋਪ ਤੇ, ਉਹਨੇ ਕਿਤੇ ਗਲਤੀ ਦੇ ਨਾਲ ਇਹਨਾਂ ਕੋਲ ਸਾਫ਼ ਕਰਨ ਲਈ ਕਿਹਾ, ਪਰ ਇਹਨਾਂ ਨੇ ਉਹ ਪਗੜੀ ਲਾਹ ਕੇ ਚਲੋ ਸਾਫ਼ ਕਰਤਾ। ਉਹਦੀ ਮਾਫੀ ਮੰਗੀ ਗਈ ਹੈ, ਉਹਦੇ ਕੋਲ ਅ, ਮੰਗਵਾਈ ਗਈ ਹੈ ਔਰ ਉਹਨੂੰ ਨੌਕਰੀ ਤੋਂ ਬਰਦਾਸ਼ਤ ਕੀਤਾ ਗਿਆ ਹੈ ਕਿ ਕਿ ਤੂੰ ਨੌਕਰੀ ਤੇ ਨਹੀਂ ਆਏਗਾ ਔਰ ਸਵੇਰੇ ਪੰਜ ਅ, ਸਾਹਿਬ ਪਿਆਰਿਆਂ ਕੋਲ ਜਾ ਕੇ ਉਹ ਮਾਫੀ ਮੰਗੇਗਾ, ਠੀਕ ਹੈ। ਬਾਕੀ ਅ, ਜੋ ਦੁਬਾਰਾ ਫਿਰ ਨੌਕਰੀ ਤੇ ਰੱਖਿਆ ਜਾਏਗਾ।
ਸਰ, ਜਿਹੜਾ ਸਪੋਰਟ ਕਰਦੀ ਲਵਲੀ ਗਾਰਡ ਜਿਹੜੇ ਆ, ਉਹਨਾਂ ਨੂੰ ਸਸਪੈਂਡ ਕਰਨ ਦਾ ਆਰਡਰ ਦਿੱਤਾ ਗਿਆ ਸੀ ਤੇ ਉਹਨਾਂ ਨੂੰ ਧਮਕੀਆਂ ਵੀ ਲਾਈਆਂ ਗਈਆਂ ਸੀ।
ਅ, ਨਹੀਂ ਮੈਡਮ, ਅ, ਚਲੋ ਜੋ ਸਾਡੇ ਪਹਿਲਾਂ ਸੀਨੀਅਰ ਸੀ ਅਜੇ ਕੁਮਾਰ ਜੀ, ਉਹਨਾਂ ਨੇ ਜੋ ਵੀ ਕੀਤਾ ਸੀ ਉਹ ਉਸ ਬਾਰੇ ਮੈਨੂੰ ਨਹੀਂ ਪਤਾ, ਪਰ ਮੈਂ ਇਸ ਬੇਟੀ ਨੂੰ ਫਿਰ ਦੁਬਾਰਾ ਜੌਬ ਤੇ ਲਿਆਵਾਂਗਾ ਔਰ ਪਹਿਲਾਂ ਜਿਹੜੀ ਦੂਸਰੀ ਬੇਟੀ ਆ ਉਹਨੂੰ ਵੀ ਜੌਬ ਤੇ ਰੱਖਿਆ ਜਾਵੇਗਾ।
ਧੰਨਵਾਦ ਕਰਦੇ ਹਾਂ ਅਸੀਂ ਆਪਣੀ ਲਵਲੀ ਭੈਣ ਦਾ, ਜਿਨ੍ਹਾਂ ਨੇ ਇਹ ਕੇਸ ਮੁੱਦਾ ਚੱਕਿਆ, ਕਿਉਂਕਿ ਜੇਕਰ ਲਵਲੀ ਭੈਣ ਉੱਥੇ ਸਟੈਂਡ ਨਾ ਲੈਂਦੇ ਤੇ ਕਿਸੇ ਨੂੰ ਇਸ ਕੇਸ ਬਾਰੇ ਪਤਾ ਨਹੀਂ ਸੀ ਲੱਗਣਾ, ਪਤਾ ਨਹੀਂ ਸੀ ਲੱਗਣਾ ਕਿ ਬਾਪੂ ਦੀ ਦਸਤਾਰ ਜਿਹੜੀ ਅਹ, ਉਹਦੇ ਨਾਲ।
ਧੰਨਵਾਦ ਜੀ।